Doctor B R Ambedkar ji, doctor B R Ambedkar ji ਅਮਰ ਹੈ। ਡਾਕਟਰ ਬੀ ਆਰ ਅੰਬੇਦਕਰ ਜੀ ਡਾਕਟਰ ਅੰਬੇਦਕਰ ਜੀ।
ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ
ਜੈ। ਜੈ। ਮਾਤਰਮ, ਮਾਤਰਮ। ਭੀਮ ਰਾਓ ਅੰਬੇਦਕਰ ਜੀ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਸੋਚ ਤੇ ਅੰਬੇਦਕਰ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ। ਡਾਕਟਰ ਸਾਹਿਬ ਤੁਹਾਡੀ ਸੋਚ ਦੀ ਸੋਚ ਤੇ, ਡਾਕਟਰ ਸਾਹਿਬ ਤੁਹਾਡੀ ਸੋਚ ਤੇ, ਸੰਵਿਧਾਨ ਨਿਰਮਾਤਾ ਡਾਕਟਰ।
ਅੱਜ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਪ੍ਰਕਾਸ਼ ਉਤਸਵ ਆ। ਉਹਦੇ ਸਬੰਧ ਦੇ ਵਿੱਚ ਅਸੀਂ ਸਾਰੇ ਨੇ ਅੱਜ ਵਾਰਡ ਨੰਬਰ ਪਝੱਤਰ ਦੇ ਵਿੱਚ ਅਸੀਂ ਇਹ ਉਹਨਾਂ ਨੂੰ ਪੁਸ਼ਪਾਂਜਲੀ ਦੇਣ ਵਾਸਤੇ ਸਾਰੇ ਇਕੱਤਰ ਹੋਏ ਆ। ਭਾਜਪਾ ਕਾਰਜਕਰਤਾ ਸਾਰੇ ਮੇਰੇ ਸਾਥੀ ਮੇਰੇ ਨਾਲ ਨੇ। ਅਸਾਂ ਸਾਰਿਆਂ ਜਣਿਆਂ ਨੇ ਅੱਜ ਜਿਹੜਾ ਇੱਥੇ ਇਕੱਠਿਆਂ ਹੋ ਕੇ ਬਾਬਾ ਸਾਹਿਬ ਦਾ ਜਨਮ ਜਿਹੜਾ ਦਿਹਾੜਾ ਉਹਨੂੰ ਮਨਾਉਣ ਵਾਸਤੇ ਉਪਰਾਲਾ ਕੀਤਾ। ਔਰ ਮੈਂ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਉੱਤੇ ਮੈਂ ਉਹਨਾਂ ਤਾਕਤਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ, ਭਾਰਤ ਨੂੰ ਤੋੜਨ ਦੀ ਕੋਸ਼ਿਸ਼ ਕਰਨ ਵਾਲੀਆਂ ਤਾਕਤਾਂ ਜਿਹੜੀਆਂ ਕੰਮ ਕਰ ਰਹੀਆਂ, ਜਾਂ ਉਹਨਾਂ ਦੇ ਪਿੱਛੇ ਕੋਈ ਐਸੇ ਸੈੱਲ ਹੈਗੇ ਆ ਜਿਹੜੇ ਉਹ ਦੇਸ਼ ਨੂੰ ਤੋੜਨਾ ਚਾਹੁੰਦੇ, ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਇਹਨਾਂ ਨੂੰ ਤਾੜਨਾ ਕਰਨੀ ਚਾਹੂੰਗਾ। ਔਰ ਜਿਹੜੇ ਇਸ ਇਸ ਨੂੰ ਅੰਜਾਮ ਦੇਣਾ ਚਾਹੁੰਦੇ ਆ, ਅੱਜ ਦੇ ਦਿਨ ਦੇ ਉੱਤੇ ਇੱਕ ਐਸਾ ਆਦਮੀ ਜਿਹੜਾ ਆਪਣੇ ਆਪ ਨੂੰ ਸਿੱਖ ਧਰਮ ਦਾ ਔਰ ਠੇਕੇਦਾਰ ਸਮਝਦਾ ਔਰ ਸਭ ਤੋਂ ਵੱਡਾ ਜਿਹੜਾ ਆਪਣੇ ਆਪ ਨੂੰ ਉਹ ਖਾਲਿਸਤਾਨ ਪੱਖੀ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਔਰ ਵਿਦੇਸ਼ ਦੇ ਵਿੱਚ ਬੈਠ ਕੇ ਉਹ ਗਿੱਦੜ ਭਭਕੀਆਂ ਜਿਹੜੀਆਂ ਲਾ ਰਿਹਾ। ਮੈਂ ਕਹਿੰਦਾ ਕਿ ਜਿਹੜਾ ਗੁਰਪਤਵੰਤ ਸਿੰਘ ਪੰਨੂ ਆ, ਅੱਜ ਦੇ ਦਿਨ ਦੇ ਉੱਤੇ ਉਹਨੇ ਇੱਕ ਵਾਰਨਿੰਗ ਦਿੱਤੀ ਹੋਈ ਆ ਕਿ ਦੇਸ਼ ਦੇ ਵਿੱਚ ਘੱਟ ਤੋਂ ਘੱਟ ਪੰਜਾਬ ਦੇ ਵਿੱਚ ਜਿਹੜੀਆਂ ਚੌਦਾਂ ਜਗ੍ਹਾ ਹੈਗੀਆਂ ਨੇ, ਚੌਦਾਂ ਤਰੀਕ ਨੂੰ ਉਹ ਜਿਹੜੀਆਂ ਡਾਕਟਰ ਸਾਹਿਬ ਦੀਆਂ ਅੰਬੇਦਕਰ ਦੀਆਂ ਪ੍ਰਤਿਮਾ ਹੈਗੀਆਂ, ਉਹਨਾਂ ਨੂੰ ਤੋੜਨ ਵਾਸਤੇ ਉਹਨਾਂ ਨੇ ਜਿਹੜਾ ਐਲਾਨ ਕੀਤਾ ਆ ਕਿ ਉਹਨਾਂ ਨੂੰ ਮੈਂ ਇਨਾਮ ਦਿਆਂਗਾ। ਅਸੀਂ ਸਾਰਿਆਂ ਨੇ, ਸਾਡੀ ਜਿੰਨੇ ਵੀ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਸਾਰੇ ਜਿਹੜੇ ਰਾਤ ਦੇ ਹੀ ਕੱਲ੍ਹ ਤੋਂ ਹੀ ਜਿਹੜੇ ਇਸ ਚੀਜ਼ ਦੇ ਉੱਤੇ ਪਹਿਰਾ ਦੇ ਰਹੇ ਨੇ ਕਿ ਦੇਖੋ ਅੱਜ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਦੇ ਉੱਤੇ ਬੈਠ ਕੇ ਬੰਦਾ ਜਿਹੜਾ ਇਹ ਇਹ ਪ੍ਰਚਾਰ ਕਰ ਰਿਹਾ। ਅਸੀਂ ਬਿਲਕੁਲ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਪੂਰਾ ਹਿੰਦੁਸਤਾਨ ਇੱਕ ਮੁੱਠ ਆ, ਪੂਰਾ ਪੰਜਾਬ ਇੱਕ ਮੁੱਠ ਹੈ। ਪੰਜਾਬ ਨੂੰ ਤੋੜਨ ਵਾਲਿਆਂ ਨੂੰ ਅੱਜ ਜਿਹੜਾ ਮੂੰਹ ਤੋੜਵਾਂ ਜਵਾਬ ਹੋਏਗਾ ਕਿ ਅੱਜ ਇੱਕ ਵੀ ਜਿਹੜੀ ਐਸੀ ਜਿਹੀ ਘਟਨਾ ਜਿਹੜੀ ਉਹ ਨਹੀਂ ਹੋਣ ਦਿੱਤੀ ਜਾਏਗੀ ਜਿਹੜੀ ਦੇਸ਼ ਨੂੰ ਤੋੜਨ ਦੇ ਵਾਸਤੇ ਕੋਈ ਕੰਮ ਕਰਨ ਵਾਲੀ ਹੈ।
ਅੱਜ ਦੇ ਦਿਨ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਕਹੂੰਗਾ ਜੀ, ਜਿਹੜੀ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਸਾਡੇ ਪੁਰਖਿਆਂ ਨੇ ਦਿੱਤੀਆਂ ਔਰ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਸੀਗੀਆਂ ਉਹਨਾਂ ਨੂੰ ਜਿਹੜਾ ਵਾ ਯਾਦ ਕਰਦਿਆਂ ਹੋਇਆਂ ਅੱਜ ਵੀ ਉਹ ਸਮਾਂ ਆ ਗਿਆ ਕਿ ਅਸੀਂ ਇਹੋ ਜਿਹੀਆਂ ਜਿਹੜੀਆਂ ਤਾਕਤਾਂ ਵਾਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਸਾਰੇ ਇਕਮੁੱਠ ਹੋਈਏ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਲਿਖਿਆ ਹੋਇਆ, ਉਹ ਸੰਵਿਧਾਨ ਦੇ ਉੱਤੇ ਉੱਤੇ ਜਿਹੜਾ ਪਹਿਰਾ ਦਿੰਦੇ ਹੋਏ ਔਰ ਸੰਵਿਧਾਨ ਨੂੰ ਬਚਾਉਣ ਲਈ ਔਰ ਸੰਵਿਧਾਨ ਦੇ ਰਾਖੇ ਦੀਆਂ ਜਿਹੜੀਆਂ ਪ੍ਰਤਿਮਾਵਾਂ ਨੂੰ ਤੋੜਨ ਵਾਸਤੇ ਜਿਹੜੀਆਂ ਤਾਕਤਾਂ ਕੰਮ ਕਰ ਰਹੀਆਂ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਕਿ ਜਿਹੜੇ ਅੱਜ ਦੇ ਦਿਨ, ਮੈਂ ਹਲਕਾ ਵੈਸਟ ਤੋਂ ਅੰਮ੍ਰਿਤਸਰ ਤੋਂ ਹੀ ਬੋਲ ਰਿਹਾ, ਕਿ ਅੱਜ ਦੇ ਦਿਨ ਹੀ ਇੱਕ ਕਾਂਗਰਸ ਨੇ ਰੈਲੀ ਰੱਖੀ ਹੋਈ ਹੈ। ਉਹ ਕਹਿੰਦੀ ਜੀ ਦੇਸ਼ ਬਚਾਓ ਸੰਵਿਧਾਨ ਬਚਾਓ ਰੈਲੀ ਜਿਹੜੀ ਅਸੀਂ ਉਹ ਅੱਜ ਕਰ ਰਹੇ ਹਾਂ। ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਇਹ ਤੁਸੀਂ ਤਾਂ ਡਾਕਟਰ ਸਾਹਿਬ ਦਾ ਇੰਨਾ ਨਿਰਾਦਰ ਕਰਦੇ ਰਹੇ ਹੋ, ਉਹਨਾਂ ਨੂੰ ਭਾਰਤ ਰਤਨ ਦੇਣ ਵਾਸਤੇ ਵੀ ਤੁਹਾਡਾ ਜਿਹੜਾ ਬੜਾ ਵੱਡਾ ਉਹ ਆਪਣਾ ਰੋਕਣ ਦਾ ਯਤਨ ਸੀਗਾ। ਔਰ ਜਦੋਂ ਸਾਡੀ ਉੱਨੀ ਸੌ ਸਤਾਨਵੇਂ 'ਚ ਸਰਕਾਰ ਆਈ ਆ, ਆਪਣਾ ਬੀਜੇਪੀ ਦੀ ਹਮਾਇਤ ਨਾਲ ਬਣੀ ਸੀਗੀ, ਉਦੋਂ ਜਿਹੜਾ ਭਾਰਤ ਰਤਨ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਦਿੱਤਾ ਗਿਆ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬਿਲਕੁਲ ਜਿਹੜੀ ਇਸ ਚੀਜ਼ ਦੇ ਉੱਤੇ ਪਹਿਰਾ ਦੇ ਰਹੀ ਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਪੰਜ ਤੀਰਥ, ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿ ਪੰਜ ਤੀਰਥ ਜਿਹੜੇ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਭਾਰਤੀ ਜਨਤਾ ਪਾਰਟੀ ਨੇ ਉਹ ਬਣਾ ਕੇ ਦਿੱਤੇ ਨੇ। ਔਰ ਕਾਂਗਰਸ ਕਹਿ ਰਹੀ ਹੈ ਕਿ ਅਸੀਂ ਜਿਹੜੇ ਆਪਣਾ ਇਹਦੇ ਹਮਾਇਤੀ ਆ, ਡਾਕਟਰ ਭੀਮ ਭੀਮ ਰਾਓ ਅੰਬੇਦਕਰ ਜੀ ਜਿਹੜੇ ਉਹ ਸਾਡੇ ਨੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਕਿਸੇ ਵੀ ਜਾਤ ਬਰਾਦਰੀ ਦੇ ਨਹੀਂ ਹੈਗੇ। ਅੱਜ ਮੈਂ ਵਿਸ਼ੇਸ਼ ਤੌਰ ਤੇ ਕਹੂੰਗਾ ਕਿ ਪੂਰੇ ਹਿੰਦੁਸਤਾਨ ਦੀ ਸ਼ਾਨ ਨੇ ਔਰ ਇਹਨਾਂ ਦੀ ਸ਼ਾਨ ਜਿਹੜੀ ਪੂਰੇ ਹਿੰਦੁਸਤਾਨ ਦੀ ਆ, ਉਹਨੂੰ ਕਾਇਮ ਰੱਖਣ ਵਾਸਤੇ ਹਰ ਇੱਕ ਬੱਚਾ ਹਿੰਦੁਸਤਾਨ ਦਾ ਔਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਉਹ ਇਸ ਵਾਸਤੇ ਤਤਪਰ ਹੈ ਕਿ ਇਹੋ ਜਿਹੀਆਂ ਮੂੰਹ ਤੋੜ ਜਿਹੜੀਆਂ ਗੱਲਾਂ ਕਰਨ ਵਾਲੇ, ਹਿੰਦੁਸਤਾਨ ਤੋੜਨ ਵਾਲੇ, ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਅਸੀਂ ਬਿਲਕੁਲ ਤਿਆਰ ਬੈਠੇ ਹੋਏ ਹਾਂ। ਜੈ ਹਿੰਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।